ਗਸ਼ਤੀ ਆ ਤੂੰ ਸਿਰੇ ਦੀ, ਠੀਕ ਆ? ਜਿਹੜੀ ਤੂੰ ਭੈਣ ਚੋਦ ਰਾਤਾਂ ਨੂੰ ਜਾਂਦੀ ਆ ਨਾ ਹੋਰਾਂ ਦੇ ਫਲੈਟ ਉੱਥੇ ਬੰਬੇ ਦੇ ਵਿੱਚ, ਦਿਨੇ ਆ ਜਾਂਦੀ ਆ, ਜਿਹੜੇ ਪੈਸੇ ਲੈ ਕੇ ਆਉਣੀ ਆ ਸੁੱਖ ਰਤੀਏ ਨੂੰ ਖਵਾਉਣੀ ਆ। ਹੁਣ ਭਈ ਚੱਕ ਲਓ ਸਾਰੇ ਆਪਣੇ ਪੈਨ ਕਾਪੀ, ਆ ਜਾਈਏ ਫਿਰ। ਹੁਣ ਪਹਿਲਾ ਨੰਬਰ ਕਿਹਦਾ ਦਈਏ, ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ? ਚਲੋ ਸੁੱਖ ਦੀ ਭੈਣ ਦਾ ਨੰਬਰ ਦੇ ਦਿੰਦੇ ਆ, ਦੀਪ। ਇਹਦੀ ਭੈਣ ਦਾ ਨਾਮ ਹੈਗਾ ਦੀਪ।
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ। ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੇ ਲੁੱਚੇ ਲੰਡੇ ਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ ਕਿ YouTube, Facebook ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ। ਧੰਨਵਾਦ।
ਗਸ਼ਤੀ ਆ ਤੂੰ ਸਿਰੇ ਦੀ, ਠੀਕ ਆ? ਜਿਹੜੀ ਤੂੰ ਭੈਣ ਚੋਦ ਰਾਤਾਂ ਨੂੰ ਜਾਂਦੀ ਆ ਨਾ ਹੋਰਾਂ ਦੇ ਫਲੈਟ ਉੱਥੇ ਬੰਬੇ ਦੇ ਵਿੱਚ, ਦਿਨੇ ਆ ਜਾਂਦੀ ਆ, ਜਿਹੜੇ ਪੈਸੇ ਲੈ ਕੇ ਆਉਣੀ ਆ ਸੁੱਖ ਰਤੀਏ ਨੂੰ ਖਵਾਉਣੀ ਆ। ਸੁੱਖ ਰਤੀ ਅੱਗੇ ਭੈਣ ਚੋਦ ਆਪਦੇ ਘਰੇ ਖਵਾਉਂਦਾ ਵਾ, ਠੀਕ ਆ? ਤੂੰ ਹਜੇ ਉਹਨੇ ਨੰਬਰ ਪਾਇਆ ਵਾ, ਹੁਣ ਨੰਬਰ ਮੈਂ ਨੋਟ ਕਰਾਵਾਂ ਤੇਰੇ ਪੂਰੇ ਟੱਬਰ ਦਾ। ਨਾਲੇ sukh Ratia ਬੋਂਡੂ ਆ, ਤੂੰ ਵੀ ਸੁਣ ਲਾ, ਤੂੰ ਮੇਰਾ ਨੰਬਰ ਪਵਾਇਆ ਨਾ, ਸਟੋਰੀ ਪਵਾਈ ਆ, ਤੇਰੀ ਭੈਣ ਦਾ ਵੀ ਨੰਬਰ ਪਵਾਉਣ ਲੱਗੀ ਆ ਤੇ ਤੇਰੀ ਮਾਂ ਦਾ ਵੀ, ਠੀਕ ਆ? ਹੋਰ ਤੇਰੇ ਮਾਮਿਆਂ ਦਾ ਵੀ ਅਗਰ ਜੇ ਨੰਬਰ ਕਹਿਣਾ, ਤੇਰੇ ਮਾਮੇ ਦਾ ਵੀ ਨੰਬਰ ਪਵਾ ਦਿੰਨੀ ਆ ਮੈਂ, ਠੀਕ ਆ? ਭੈਣ ਚੋਦਾ ਬੋਂਡੂਆ, ਤੇਰੇ 'ਚ ਇੰਨਾ ਦਮ ਤਾਂ ਹੈ ਨੀ ਤੂੰ ਆਪਦੀ ਮਾਂ ਨਾਲ ਆ ਕੇ ਗੱਲ ਕਰ ਲੈ। ਭੈਣ ਚੋਦ ਇੱਕ ਭਈਆ ਰਾਣੀ ਤੋਂ ਤੂੰ ਸਟੋਰੀਆਂ ਪਵਾ ਰਹੀ ਮੇਰੇ ਨੰਬਰ ਦੀ। ਚੱਲ ਇੰਨਾ ਕੁ ਵਧੀਆ ਕਿ ਹਾਂ ਚੱਲ ਲੋਕੀ ਮੈਨੂੰ ਕਾਲ ਕਰ ਰਹੇ, ਮੈਂ ਹਰ ਇੱਕ ਦਾ ਫੋਨ ਅਟੈਂਡ ਕਰ ਰਹੀ ਹਾਂ। ਐ ਨਹੀਂ ਕਿ ਮੈਂ ਫੋਨ ਨਹੀਂ ਅਟੈਂਡ ਕਰ ਰਹੀ, ਕਿ ਇੰਨੀ ਕੁ ਸਪੋਰਟ ਮੈਨੂੰ ਪਤਾ ਵਾ ਕਿ ਕੌਣ ਮੇਰੀ ਸਪੋਰਟ ਕਰ ਰਿਹਾ ਕੌਣ ਨਹੀਂ, ਠੀਕ ਆ? ਭਈਆ ਵਧੀਆ ਤੂੰ ਭਈਆ ਰਾਣੀਏ ਗਸ਼ਤੀਏ, ਤੂੰ ਨੰਬਰ ਪਾਇਆ, ਠੀਕ ਆ? ਮੈਨੂੰ ਕੋਈ ਚੱਕਰ ਨਹੀਂ, ਮੈਂ ਛੋਟੀ ਮੋਟੀਆਂ ਟੈਨਸ਼ਨਾਂ ਨਹੀਂ ਲੈਂਦੀਆਂ ਹੁੰਦੀਆਂ, ਠੀਕ ਆ? ਹੁਣ ਭਈ ਚੱਕ ਲਓ ਸਾਰੇ ਆਪਣੇ ਪੈਨ ਕਾਪੀ, ਆ ਜਾਈਏ ਫਿਰ। ਹੁਣ ਪਹਿਲਾ ਨੰਬਰ ਕਿਹਦਾ ਦਈਏ, ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ? ਚਲੋ ਸੁੱਖ ਦੀ ਭੈਣ ਦਾ ਨੰਬਰ ਦੇ ਦਿੰਦੇ ਆ, ਦੀਪ। ਇਹਦੀ ਭੈਣ ਦਾ ਨਾਮ ਹੈਗਾ ਦੀਪ। ਚਲੋ ਜੀ ਸੁੱਖ ਰਤੀਏ ਦੀ ਇਹਦੀ ਸਹੇਲੀ ਦਾ ਨੰਬਰ ਦਿੰਦੇ ਆ। ਭਈ ਜਿਹਨੂੰ ਮੁੰਡੇ ਦੇਖ ਲਓ ਭਾਵੇਂ ਕੁੜੀਆਂ ਦੇਖ ਲਓ ਭਾਵੇਂ ਕੋਈ ਜੋ ਵੀ ਆ, ਹਨਾ, ਕਿਸੇ ਨੂੰ ਵੀ ਬੰਬੇ ਦੇ ਵਿੱਚ ਨਾ ਗਸ਼ਤੀ ਦੀ ਲੋੜ ਆ ਨਾ, ਸਿਰੇ ਦੀ ਗਸ਼ਤੀ, ਉਹਦਾ ਨੰਬਰ ਦੇਣ ਲੱਗੀ ਆ। ਦੋ ਭੈਣਾਂ ਨੇ ਆਹ, ਇੱਕ ਨੇ ਆਪਣਾ ਯੂਪੀ ਦੇ ਵਿੱਚ ਸਲੂਨ ਕੀਤਾ ਹੋਇਆ ਵਾ, ਯੂਪੀ ਦੇ ਵਿੱਚ ਕੰਟੈਕਟ ਕਰਿਓ ਉਹਦੀ ਭੈਣ ਗਸ਼ਤੀ ਨੂੰ, ਠੀਕ ਆ? ਔਰ ਜਿਹੜੀ ਬੰਬੇ ਦੇ ਵਿੱਚ ਗਸ਼ਤੀ ਆ, ਇਹਦਾ ਨੰਬਰ ਦੇਣ ਲੱਗੀ ਆ। ਲੈ ਜੀ, ਪਹਿਲਾਂ ਬੰਬੇ ਦੀ ਜਿਹੜੀ ਗਸ਼ਤੀ ਆ ਸਿਰੇ ਦੀ, ਠੀਕ ਆ, ਜਿਹੜੀ 100-100 ਰੁਪਏ ਨੂੰ ਵਿਕਦੀ ਆ, 100 ਵੀ ਮੈਂ ਬਹੁਤ ਜ਼ਿਆਦਾ ਕਹਿਤਾ, 50 ਰੁਪਏ ਨੂੰ ਵਿਕਦੀ ਆ। ਇਹਦਾ ਨੰਬਰ ਹੈਗਾ ਵਾ 9। ਇਹ ਹੈਗੀ ਆ ਸਿਰੇ ਦੀ ਗਸਤੀ। ਗਸਤੀ ਦੀਆਂ ਫੋਟੋਆਂ ਤਾਂ ਤੁਸੀਂ ਦੇਖਦੇ ਹੁੰਦੇ ਹੋ, ਸੁੱਖ ਰਤੀਆ ਹਨਾ ਗਸਤੀ ਨਾਲ ਵੀਡੀਓ ਜੋ ਬਣਾਉਂਦਾ ਆ, ਦਿਖਾ ਦਿੰਦੀ ਆ। ਵੈਸੇ ਇਹਨੂੰ ਬੁੰਡ ਦਿਖਾਉਣ ਦਾ ਬੜਾ ਹੀ ਸ਼ੌਕ ਆ ਕੁੜੀ ਨੂੰ।
ਕੋਈ ਨਾ ਭੈਣੇ, ਤੇਰੀਆਂ ਫੋਟੋਆਂ ਸ਼ੇਅਰ ਕਰਦੀ ਆ ਮੈਂ, ਠੀਕ ਆ। ਆ ਗਸ਼ਤੀ ਦੀਆਂ ਫੋਟੋਆਂ ਦੇਖੋ, ਆ ਪਾਈਆਂ ਹੋਈਆਂ ਗਸ਼ਤੀ ਨੇ। ਐ ਮਤਲਬ ਦੀ ਨਾ ਆਪਣੇ ਉਹਨੇ WhatsApp ਤੇ ਲਾਈਆਂ ਹੋਈਆਂ ਕਿ ਕਿਸੇ ਨੇ ਵੀ ਕੰਟੈਕਟ ਕਰਨਾ ਨਾ ਗਸ਼ਤੀ ਨਾਲ, ਤਾਂ ਇਹਨੂੰ ਵਿਚਾਰੀ ਨੂੰ ਨਾ ਫੋਟੋਆਂ ਪਾਉਣ ਦੀ ਲੋੜ ਨਾ ਪਵੇ। ਐ ਆਪਣਾ ਸਿੱਧਾ ਇਹਦੀ ਪ੍ਰੋਫਾਈਲ ਤੋਂ, ਮਤਲਬ ਦੀ WhatsApp ਦੀ ਜਿਹੜੀ ਪ੍ਰੋਫਾਈਲ ਆ ਉਹਦੇ ਤੋਂ ਚੱਕੇ। ਐ ਲਾ ਗਸ਼ਤੀ ਦੀਆਂ ਫੋਟੋਆਂ ਦੇਖੋ, ਠੀਕ ਆ ਜੀ। ਆ ਹੈਗੀ ਬੰਬੇ ਦੀ ਗਸ਼ਤੀ, ਨਿਊ ਬੰਬੇ ਦੇ ਵਿੱਚ, ਠੀਕ ਆ ਜੀ। ਹੁਣ ਇਹਦੀ ਭੈਣ ਦਾ ਨੰਬਰ ਦੇ ਦਈਏ ਆਪਾਂ, ਜਿਹੜੀ ਯੂਪੀ ਦੇ ਵਿੱਚ ਆ, ਸਲੂਨ ਇਹਦੀ ਭੈਣ ਦਾ, ਦੂਜੀ ਗਸ਼ਤੀ ਦਾ। ਇਹਦਾ ਵੀ ਨੰਬਰ ਚੱਕੋ ਜੀ। ਇਹਨੂੰ ਆ ਨਹੀਂ ਪਤਾ ਕਿ ਇਹਨੇ ਪੰਗਾ ਕਿਹਦੇ ਨਾਲ ਲਿੱਤਾ ਵਾ। ਭੈਣੇ, ਤੇਰਾ ਪੂਰਾ ਟੱਬਰ ਰੋਲ ਦੂੰਗੀ ਮੈਂ ਜੇ ਮੈਂ ਆਪਦੀ ਆਈ ਚ ਆ ਗਈ, ਠੀਕ ਆ। ਸੁੱਖ ਤਾਂ ਰੋਲ ਹੀ ਰਿਹਾ ਵਾ, ਜਿਹੜੀ ਮਾੜੀ ਮੋਟੀ ਸੁੱਖ ਦੀ ਉਹਦੇ ਬੋਂਡੂ ਦੀ ਰਹਿ ਗਈ ਹੈ ਨਾ, ਉਹ ਵੀ ਰੋਲ ਦੂੰਗੀ, ਠੀਕ ਆ ਜੀ। ਇਹਦੀ ਭੈਣ ਦਾ ਨੰਬਰ ਦਿੰਦੇ ਆ ਜੀ ਤੁਹਾਨੂੰ। ਯੂਪੀ ਦੇ ਵਿੱਚ ਇਹਦੀ ਭੈਣ ਗਸ਼ਤੀ ਆ ਜਿਹੜੀ, ਉਹ ਸਲੂਨ ਕੀਤਾ ਹੋਇਆ ਇਹਦੀ ਭੈਣ ਨੇ, ਗਸ਼ਤੋਂ ਨੇ। ਇਹਦੀ ਭੈਣ ਦਾ ਗਸ਼ਤੀ ਦਾ ਨੰਬਰ ਸਾਰੇ ਨੋਟ ਕਰ ਲਓ, ਨੰਬਰ ਦਿੰਨੀ ਆ। ਇਹ ਹੈਗੀ ਆ ਜੀ ਆਪਣੇ ਯੂਪੀ ਦੀ ਗਸ਼ਤੀ, ਜਿਹੜੀ 20-30 ਰੁਪਏ ਨੂੰ ਵਿਕਦੀ ਆ, ਠੀਕ ਆ। ਦੋਨੋਂ ਭੈਣਾਂ ਦਾ ਕੰਮ ਆ। ਇਹਨੇ ਤਾਂ ਸਲੂਨ ਦੇ ਨਾਮ ਤੋਂ ਆਪਣਾ ਮਸਾਜ ਪਾਰਲਰ ਕੀਤਾ ਹੋਇਆ, ਠੀਕ ਆ। ਕਹਿਣ ਦਾ ਨਾਮ ਆ ਸਲੂਨ, ਪਰ ਉਹਦੇ ਅੰਦਰ ਬਹੁਤ ਕੁਝ ਚਲਾਉਂਦੀ ਆ, 50-50 ਰੁਪਏ ਨੂੰ ਵੇਚਦੀ ਆ। ਦੋਨੋਂ ਭੈਣਾਂ ਦਾ ਕੰਮ ਆਹੀ ਆ, ਦੋਨਾਂ ਗਸ਼ਤੀਆਂ ਦਾ, ਠੀਕ ਆ ਜੀ। ਗਸ਼ਤੀਏ ਭੈਣੇ ਹਟ ਜਾ। ਮੈਂ ਸੋਚਦੀ ਆ ਜਿਹੜਾ ਬੰਬੇ ਦੇ ਵਿੱਚ ਮੈਂ 10 ਦਿਨਾਂ ਚ ਆਉਣਾ ਵਾ, ਆ ਨਾ ਹੋਵੇ ਭੈਣ ਦੀ ਇਹ ਲੋੜੀਏ ਤੇਰੀ ਇੱਥੋਂ ਕੰਪਲੇਂਟ ਪਾ ਕੇ ਭੈਣ ਚੋ ਤੇਰੇ ਪੂਰੇ ਟੱਬਰ ਨੂੰ ਅੰਦਰ ਕਰਾਵਾਂ, ਠੀਕ ਆ। ਹੁਣ sukh Ratia ਨੂੰ ਵੀ ਵਾਰਨਿੰਗ ਆ ਤੇ ਨਾਲ ਉਹਦੀ ਪੂਰੀ ਫੈਮਿਲੀ ਨੂੰ, ਤਿਆਰ ਹੋ ਜਾਓ, ਹੁਣ ਤੁਸੀਂ ਜਾਓਗੇ ਅੰਦਰ, ਹੁਣ ਨਹੀਂ ਤੁਸੀਂ ਬਚਦੇ, ਠੀਕ ਆ। ਮੈਂ ਸੋਚਦੀ ਸੀ ਕਿ ਚੱਲ ਪਿਆਰ ਆਪਾਂ ਨਾ ਕੰਪਲੇਂਟ ਪਾਈਏ, ਕਿ ਜਦ ਬਹਿ ਕੇ ਨਿਪੜਦੀ ਆ ਆਪਾਂ ਬਹਿ ਕੇ ਨਿਬੇੜਦੇ ਆ, ਪਰ ਭੈਣ ਚੋਦੋ ਤੁਹਾਡਾ ਬੋਂਡੂਆਂ ਦਾ ਕੋਈ ਸਟੈਂਡ ਨਹੀਂ ਹੈਗਾ, ਠੀਕ ਆ। sukh Ratia ਤੇਰੀ ਤਾਂ ਮੈਂ ਦੱਸਦੀ ਆ ਕਿ ਬਣਦਾ ਤੇਰਾ ਮੋਰ ਕੀ ਆ। ਜਿਹਨੇ ਜਿਹਨੇ ਨੰਬਰ ਕਰ ਲਿਆ, ਐਡ ਕਰ ਲਿਆ ਤਾਂ ਠੀਕ ਆ, ਵਰਨਾ ਮੈਂ ਇੱਕ ਹੁਣ ਸਟੋਰੀ ਪਾਉਂਗੀ, ਤਾਂ ਸਟੋਰੀ ਦੇ ਵਿੱਚ ਇਹਨਾਂ ਦੇ ਸਾਰਿਆਂ ਦੇ ਨੰਬਰ ਮੈਂਸ਼ਨ ਕਰੇ ਜਾਣਗੇ, ਨਾਲ ਇੱਕ ਪਾਉਂਗੀ ਇਹਨਾਂ ਦੇ ਰੀਲ। ਅਗਰ ਕੋਈ ਵੀ ਹੁਣ ਸਾਰੇ ਦੇਖੋ ਕੁੜੀਆਂ ਵੀ ਹੈਗੇ ਆ, ਮੁੰਡੇ ਵੀ ਹੈਗੇ ਆ, ਹਨਾ। ਅਗਰ ਮੈਂ ਗਲਤ ਆ ਤਾਂ ਮੈਨੂੰ ਦਿਖਾਓ ਯਾਰ ਕਿ ਮੈਂ ਗਲਤ ਆ। ਸਾਲਾ ਤੂੰ 1.5 ਸਾਲ ਦੇ ਵਿੱਚ ਰਹਿ ਕੇ ਜਨਾਨੀ ਬਣਾ ਕੇ ਗੱਲ ਕਿਵੇਂ ਖਤਮ ਕਰਦਾ? ਭੈਣ ਬਣਿਆ ਫੋਨ ਨਾ ਕਰ। ਭੈਣ ਚੋਦ ਆਪਦੀ ਭੈਣ ਨਾਲ ਵੀ ਆਹੀ ਬੁੰਡ ਮਰਾਉਂਦਾ ਵਾ, ਭੈਣ ਦਿਆ ਲੋੜਿਆ ਦੱਲਿਆ। ਕਈ ਲੋਕੀ ਮੈਨੂੰ ਬੋਲਦੇ ਆ ਕਿ ਹਾਂ ਅਗਰ ਜੇ ਤੂੰ ਕੁੜੀਆਂ ਚੰਗੇ ਪਰਿਵਾਰ ਦੀਆਂ ਤੂੰ ਗਾਲਾਂ ਨਹੀਂ ਕੱਢਦੀ। ਉਹ ਭਰਾਵਾ ਇਹੋ ਜਿਹੀਆਂ ਨਾ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਨੇ, ਠੀਕ ਆ। ਉਹ ਕੁੜੀਆਂ ਹੋਣਗੀਆਂ ਜਿਹੜੀਆਂ ਆਪਦੀਆਂ ਚੁੱਪਚਾਪ ਸਾਲ ਰਿਲੇਸ਼ਨ ਦੇ ਵਿੱਚ ਰਹਿ ਕੇ ਸਾਰਾ ਕੁਝ ਡਨ ਕਰਕੇ ਫੈਮਿਲੀ 'ਚ ਰਹਿ ਕੇ ਚੁੱਪਚਾਪ ਦਰਵਾਜ਼ੇ ਬੰਦ ਕਰਕੇ ਘਰੇ ਬਹਿ ਜਾਂਦੀਆਂ ਨੇ। ਮੈਂ ਉਹਨਾਂ 'ਚੋਂ ਨਹੀਂ ਹੈਗੀ, ਠੀਕ ਆ। ਮੇਰੀ ਫੈਮਿਲੀ ਨੇ ਮੈਨੂੰ ਇੰਨਾ ਕੁ ਗੜ ਦਿੱਤਾ ਹੋਇਆ ਵਾ ਕਿ ਭੈਣ ਚੋਦ ਜਿਹੜਾ ਵੀ ਕੋਈ ਆਉਂਦਾ ਜਣਾ ਖਣਾ ਯਾਰ ਆ ਕੇ ਮੈਨੂੰ ਕਰ ਜੂਗਾ।
ਨੀ ਭੈਣ ਚੋਦ, ਤੁਸੀਂ ਕੁੜੀਆਂ ਨੂੰ ਸਮਝਦੇ ਕੀ ਹੋ? ਭੈਣ ਦਾ ਲੋੜਿਆ sukh Ratia, ਕਿੰਨੇ ਦੀ ਜ਼ਿੰਦਗੀ ਖਰਾਬ ਕਰੇਂਗਾ ਤੂੰ? ਪਹਿਲਾਂ ਭੈਣ ਚੋਦ ਇੱਕ ਤੂੰ ਉਹ ਕੁੜੀ ਤੋਂ ਰੇਪ ਦਾ ਕੇਸ ਦਾ ਪਰਚਾ ਪਵਾਇਆ, ਉਹਦੇ ਤੋਂ ਕਿਵੇਂ ਖਤਮ ਕੀਤਾ ਤੂੰ ਵਿਆਹ ਦਾ, ਕਿ ਮੈਂ ਤੇਰੇ ਨਾਲ ਆ ਕੇ ਵਿਆਹ ਕਰਾਵਾਂਗਾ, ਠੀਕ ਆ? ਕਰਾ ਲਿਆ ਤੂੰ ਉਹਦੇ ਨਾਲ ਵੀ ਵਿਆਹ। ਭੈਣ ਦੇ ਲੋੜਿਆ ਬੋਂਡੂਆ, ਹਾਏ ਤਾਂ ਕੂਸਿਆ, ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ ਦੱਲਿਆ। ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ। ਭੈਣ ਚੋਦਾ, ਤੇਰੇ ਚ ਇੰਨਾ ਦਮ ਤਾਂ ਹੈ ਨਹੀਂ ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ। ਭੈਣ ਚੋਦਾ, ਇੱਕ ਕੁੜੀ ਤੋਂ ਸਟੋਰੀ ਪਵਾਉਣਾ ਤੂੰ, ਇੱਕ ਬਈਆ ਰਾਣੀ ਤੋਂ ਸਟੋਰੀ ਪਵਾਉਣਾ ਮੇਰੇ ਨੰਬਰਾਂ ਦੀ। ਭੈਣ ਚੋਦਾ, ਤੇਰੀ ਬੁੰਡ ਇਹੋ ਜਿਹੀ ਬੰਦ ਕਰੂੰਗੀ ਨਾ, ਨਾਲ ਤੇਰੀ ਬਈਆ ਰਾਣੀ ਦੀ, ਸਾਰੀ ਉਮਰ ਕੰਨਾਂ ਨੂੰ ਹੱਥ ਲਾ ਲਾ ਕੇ ਦੇਖੂੰਗੇ ਭੈਣ ਚੋਦਾ ਕਿਹਦੇ ਨਾਲ ਪੰਗਾ ਲਿੱਤਾ ਆ। ਸਮਝ ਆਈ ਆ? ਜੇ ਭੈਣ ਚੋਦਾ ਪਿਆਰ ਜੇ ਤੂੰ ਨਹੀਂ ਰੱਖਣੀ ਸੀ ਨਾ, ਬਹਿ ਕੇ ਨਿਬੇੜ ਦਿੰਦਾ, ਮੈਨੂੰ ਕੋਈ ਦੁੱਖ ਨਹੀਂ ਸੀਗਾ। ਜਿਹੜਾ ਤੂੰ ਕਹਿਣਾ ਵੀ ਭੈਣ ਚੋਦਾ ਭੈਣ ਬਣ ਕੇ ਰਿਸ਼ਤਾ, ਵੀ ਭੈਣ ਬਣੇ ਫੋਨ ਨਾ ਕਰ, ਭੈਣ ਚੋਦਾ ਆ ਬਈਆ ਰਾਣੀ ਤੂੰ ਵੀ ਸੁਣ ਲਾ, ਤੇਰੇ ਨਾਲ ਵੀ ਹੋਣ ਲੱਗੀ ਆ 2-3 ਮਹੀਨਿਆਂ ਚ, ਤੇਰੇ ਜਦੋਂ ਤੇਰੇ ਪੈਸੇ ਪੂਸੇ ਖਾ ਲੂਗਾ ਨਾ, ਤੇਰੇ ਨਾਲ ਸੇਮ ਸੀਨ ਹੋਣਾ ਵਾ। ਟੈਨਸ਼ਨ ਨਾ ਲੈ, ਜਿਹੜੀ ਤੂੰ ਸਪੋਰਟ ਕਰ ਰਹੀ ਹੈ ਨਾ, ਕਿਸੇ ਟਾਈਮ ਮੈਂ ਵੀ ਸਪੋਰਟ ਕੀਤੀ ਆ, ਠੀਕ ਆ? ਜੇਲ੍ਹ ਤੱਕ ਗਈਆਂ ਬੰਦਿਆਂ ਦੀ ਮੁਲਾਕਾਤਾਂ ਕਰਨ, ਉਸ ਬੰਦੇ ਨੇ ਮੇਰੀ ਨਹੀਂ ਕਦਰ ਕਰ ਪਾਈ, ਤੇਰੀ ਭਈਆ ਰਾਣੀ ਦੀ ਕਸ਼ਤੀ ਦੀ ਕਦਰ ਪਾਊਗਾ? ਭੈਣ ਚੋਦਾ ਤਾਂ ਜੇਲ੍ਹ 'ਚ ਬੈਠਾ ਰੋਂਦਾ ਸੀਗਾ, ਹੁਣ ਤੇਰੀ ਭੈਣ ਦੇ ਲੋੜਿਆ ਮਾਂ ਮਰ ਗਈ ਆ। ਭੈਣ ਚੋਦਾ ਗਾਲਾਂ ਸੁਣਵਾਨਾ ਮੇਰੇ ਤੋਂ ਫਿਰ। ਭੈਣ ਦਾ ਲੋੜਾ ਬੋਂਡੂ। ਤੁਸੀਂ ਕੁੜੀਆਂ ਨੂੰ ਇਹੀ ਸਮਝਿਆ ਹੋਇਆ ਕਿ ਕੁੜੀਆਂ ਹੀ ਨੇ। ਇਹ ਬਈਆ ਰਾਣੀ ਤੂੰ ਵੀ ਸੁਣ ਲਾ, ਤੂੰ ਨੰਬਰ ਪਾਇਆ ਜੀ ਸਦਕੇ ਸਟੋਰੀਆਂ ਪਾ, ਠੀਕ ਆ? ਹੁਣ ਮੈਂ ਪਵਾਉਣੀ ਆ ਤੇਰੇ ਨੰਬਰ, ਰਿਕਾਰਡਿੰਗ ਕਰਨੀ ਆ ਪੈਣੀ, ਰਿਕਾਰਡਿੰਗ ਕਰ ਲਾ, ਮੈਨੂੰ ਕੋਈ ਚੱਕਰ ਨਹੀਂ। sukh Ratia ਨਾਲੇ ਤਿਆਰ ਹੋ ਜਾ, ਤੂੰ ਵੀ ਜਾ ਹੁਣ ਜੇਲ੍ਹ ਦੀਆਂ ਰੋਟੀਆਂ ਖਾਏਂਗਾ। ਇਸ ਵਾਰ ਤਾਂ ਤੂੰ ਮਹੀਨੇ ਦੇ ਵਿੱਚ ਆ ਗਿਆ ਸੀਗਾ, ਹੁਣ ਨਹੀਂ ਤੂੰ ਸਾਰੀ ਉਮਰ ਬਾਹਰ ਨਿਕਲਦਾ, ਨਾ ਤੇਰੀ ਮਾਂ ਨਿਕਲੇ, ਨਾ ਤੇਰੀ ਭੈਣ ਨਿਕਲਣ ਦੇਵਾਂ ਹੁਣ ਮੈਂ। ਸਮਝ ਆਈ ਆ? ਪੂਰਾ ਟੱਬਰ ਜੇਲ੍ਹ ਦੀਆਂ ਰੋਟੀਆਂ ਖਾਓ ਬੈਠ ਕੇ ਹੁਣ, ਇਕੱਲੇ ਤੇਰੇ ਪਿਓ ਨੂੰ ਛੱਡ ਕੇ। ਤੇਰਾ ਪਿਓ ਵਧੀਆ ਇੱਕ ਰੱਬ ਦਾ ਬੰਦਾ ਵਾ, ਠੀਕ ਆ? ਸ਼ਾਇਦ ਅਗਰ ਜੇ ਮੇਰਾ ਵੀ ਪਿਓ ਹੁੰਦਾ ਤਾਂ ਉਹਨੇ ਵੀ ਇੱਦਾਂ ਹੀ ਹੋਣਾ ਸੀਗਾ। ਤੇ ਤਿੰਨੋਂ ਜਣੇ ਤਿਆਰ ਹੋ ਜਾਓ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ। ਮੈਂ ਦੱਸਦੀ ਹਾਂ ਕਿਵੇਂ ਕਿਸੇ ਨਾਲ ਕੁੜੀ ਨਾਲ ਸਾਰਾ ਕੁਛ ਕਰਕੇ ਫਿਜ਼ੀਕਲ ਹੋ ਕੇ, ਠੀਕ ਆ, ਸਭ ਕੁਛ ਉਹਨੂੰ ਘਰ ਤੱਕ ਲੈ ਕੇ ਜਾਣ ਨੂੰ, ਘਰਦਿਆਂ ਨਾਲ ਗੱਲਾਂ ਕਰਨ ਨੂੰ, ਤੁਸੀਂ ਇੱਕੋਦਮ ਬੰਦੇ ਨੂੰ ਛੱਡ ਦਿੰਦੇ ਹੋ ਵੀ ਭੈਣ ਬਣੇ ਫੋਨ ਨਾ ਕਰ। ਤੈਨੂੰ ਦੱਸਦੀ ਹਾਂ ਕਿ ਧੰਦਾ ਕਿਵੇਂ ਚੱਲਦਾ ਆ। ਜਿਹੜਾ ਤੁਸੀਂ ਪੂਰੇ ਟੱਬਰ ਨੇ ਧੰਦਾ ਫੜਾਇਆ ਹੋਇਆ ਨਾ ਵੀ ਭੈਣ ਦੇ ਲੋੜਿਆ ਵੀ ਉਹਨੂੰ ਤੋਂ ਤੂੰ ਭੈਣ ਚੋਦਾ ਲੱਖ ਰੁਪਏ ਲਿੱਤਾ ਰੀਲ ਬਣਾਉਣ ਦਾ। ਹਾਂ ਭੈਣ ਚੋਦਾ, ਤੁਹਾਡੀ ਇੰਨੀ ਕੁ ਤੱਕ ਔਕਾਤ ਆ ਲੱਖ ਲੱਖ ਰੁਪਏ ਦੀ, ਤੁਸੀਂ ਲੱਖ ਲੱਖ ਰੁਪਏ ਨੂੰ ਵਿਕ ਰਿਹਾ। ਭੈਣ ਚੋਦਾ ਤੇਰੇ ਤਾਂ ਤੈਨੂੰ ਤਾਂ ਕੋਈ 10 ਰੁਪਏ ਨੂੰ ਨਾ ਖਰੀਦੇ, ਇਹੋ ਜਿਹੇ ਭੈਣ ਚੋਦ ਪੇਜ ਵਾਲੇ ਨੇ, ਠੀਕ ਆ? ਭੈਣ ਦੇ ਲੋੜੇ। ਕੋਈ ਚੱਕਰ ਨਹੀਂ ਜੀ, ਜਿਹਨੇ ਆਹ ਨੰਬਰ ਪਾਇਆ ਮੈਨੂੰ ਕੋਈ ਪਰਵਾਹ ਨਹੀਂ, ਇੱਕ ਛੱਡ 10 ਵਾਰ ਨੰਬਰ ਪਾ ਲੈਣਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗਾ।
ਠੀਕ ਆ, ਪਰ ਜਿਹਦੀ ਮੈਂ ਭੈਣ ਕੱਢਦੀ ਆ, ਹੁਣ ਮੈਂ ਸ਼ਰੇਆਮ ਕੱਢੂੰਗੀ, ਮੈਨੂੰ ਖਤਰਾ ਨਹੀਂ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में बहुत लड़ाइयां होने लग गई थी। वो मुझसे सही से बात तक नहीं करता था, मेरे से दूर दूर रहने लगा था। फिर मैं इंस्टाग्राम चला रही थी, मैंने उस पर जी का पेज देखा, उन्होंने मुझे कुछ उपाय बताए जिसको करने के बाद मेरी प्रॉब्लम सॉल्व हो गई। Thank you so much.
ਗੁਰੂ ਰਹਿਮਤ ਜੀ ਬੰਗਾਲੀ, ਇਹਨਾਂ ਦਾ ਨੰਬਰ 98786 66141।